ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਸਰਦਾਰ ਸੁਖਦੇਵ ਸਿੰਘ ਢੀਂਡਸਾ ਨਾਲ ਮੁਲਾਕਾਤ ਹੋ ਗਈ ਇੱਕ ਮੀਟਿੰਗ ਦੇ ਦੌਰਾਨ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ 93 94 ਸਾਲ ਦੇ ਹੋ ਗਏ, ਸੱਚ ਦੱਸਿਓ ਕਿ ਤੁਸੀਂ ਤਾਂ ਆਪਣਾ ਕੈਰੀਅਰ ਜਿਹੜਾ ਹੈ ਸਰਪੰਚੀ ਤੋਂ ਸ਼ੁਰੂ ਕੀਤਾ ਨਾ, ਮੈਨੂੰ ਬਸ ਇੰਨਾ ਕੁ ਦੱਸ ਦਿਓ ਵੀ ਇਹ ਪਹਿਲਾਂ ਵੀ ਇਹੋ ਜਿਹਾ ਕੁਝ ਹੁੰਦਾ ਸੀ ਜਦੋਂ ਪੰਚਾਇਤ ਚੋਣ ਹੁੰਦੀ ਸੀ? ਜਿਵੇਂ ਅੱਜ ਕੱਲ੍ਹ ਪਿੰਡਾਂ 'ਚ ਧੜੇਬੰਦੀ ਹੋਈ ਹੈ, ਜਿਸ ਤਰੀਕੇ ਨਾਲ ਨਾਮਜ਼ਦਗੀਆਂ ਦੇ ਪੇਪਰ ਪਾੜੇ ਗਏ, ਇਹ ਜਿਸ ਤਰੀਕੇ ਨਾਲ ਕੋਈ ਪੈਟਰੋਲ ਲੈ ਕੇ ਟੈਂਕੀ ਤੇ ਚੜ੍ਹ ਗਿਆ, ਕੋਈ ਟਾਵਰ ਤੇ ਚੜ੍ਹ ਗਿਆ, ਕਿਤੇ ਗੋਲੀ ਚੱਲ ਰਹੀ ਹੈ, ਬਹੁਤ ਕੁਝ ਹੋ ਰਿਹਾ ਹੈ, ਤੋ ਇਹ ਸਾਰਾ ਕੁਝ ਪਹਿਲਾਂ ਵੀ ਇੰਨਾ ਹੀ ਹੁੰਦਾ ਸੀ? ਉਹ ਕਹਿੰਦੇ ਵੀ ਗੱਲ ਇਹ ਹੈ, ਹੁੰਦਾ ਤਾਂ ਪਹਿਲਾਂ ਵੀ ਸੀ, ਇਹ ਨਹੀਂ ਕਿ ਪਹਿਲਾਂ ਨਹੀਂ ਹੁੰਦਾ ਸੀ, ਚਾਹੇ ਸਾਡੀ ਸਰਕਾਰ ਸੀ ਚਾਹੇ ਕਾਂਗਰਸ ਦੀ ਸਰਕਾਰ ਸੀ, ਹੁੰਦਾ ਰਿਹਾ, ਪਰ ਇਸ ਵਾਰ ਤਾਂ ਹੱਦ ਹੀ ਹੋ ਗਈ, ਇਸ ਵਾਰ ਬਹੁਤ ਜ਼ਿਆਦਾ ਹੋ ਰਿਹਾ ਹੈ। ਉਹ ਉਹਨਾਂ ਦਾ ਕਹਿਣਾ ਸੀ। ਕਹਿੰਦੇ ਪਹਿਲਾਂ ਆਹ ਜਿਹੜਾ ਨਵਾਂ ਕੰਮ ਫੜਿਆ ਚੁੱਲ੍ਹੇ ਟੈਕਸ ਦੇ ਵੀ, NOC ਦੇ ਮਾਮਲੇ ਦੇ ਵਿੱਚ ਵੀ, ਕਿਤੇ ਵੈਸੀ ਨਾਮਜ਼ਦਗੀ ਪਾੜ ਦੋ ਚੱਕ ਕੇ। ਕਹਿੰਦੇ ਮੈਂ, ਢੀਂਡਸਾ ਸਾਹਿਬ ਕਹਿੰਦੇ ਮੈਂ ਸਰਪੰਚ ਵੀ ਰਿਹਾ, ਬਲਾਕ ਸੰਮਤੀ 'ਚ ਵੀ ਰਿਹਾ, ਚੇਅਰਮੈਨ ਵੀ ਰਿਹਾ, ਫਿਰ MLA, ਫਿਰ ਮੈਂ ਪੌੜੀ ਤੇ ਚੜ੍ਹਿਆ, ਮੈਂ ਦੇਖਿਆ ਸਭ ਕੁਛ ਹੈ। ਸੱਚਮੁੱਚ ਹੀ ਇਸ ਵਾਰ ਇਹ ਜ਼ਿਆਦਾ ਹੋਇਆ, ਇਹ ਜਿਹੜੀ ਭਾਈਚਾਰਕ ਸਾਂਝ ਹੈ ਟੁੱਟ ਰਹੀ ਹੈ। ਇਹ ਤੇ ਮੈਂ ਫਿਰ ਉਹਨਾਂ ਨੂੰ ਕਿਹਾ ਕਿ ਸਰਕਾਰਾਂ ਤਾਂ ਕਿਉਂ ਨਹੀਂ ਖਿਆਲ ਕੀਤਾ, ਕੀ ਆਈਡੀਆ ਕਹਿੰਦੇ ਤੁਹਾਡਾ? ਫਿਰ ਮੈਂ ਕਿਹਾ ਵੀ ਮੈਂ ਤੁਹਾਨੂੰ ਦੱਸਦਾ, ਬੜਾ ਸੌਖਾ ਕੰਮ ਸੀ ਜੇ ਆਨਲਾਈਨ ਕਰ ਦਿੰਦੇ ਇਸ ਨੂੰ। ਖੈਰ, ਇਹ ਤੇ ਅੱਜ ਆਪਾਂ ਗੱਲ ਕਰਨੀ ਹੈ ਸਾਰੀ ਗੱਲਬਾਤ ਤੇ ਵੀ ਕੀ ਹੋਇਆ ਜਾਂ ਕੀ ਹੋ ਸਕਦਾ ਹੈ। ਜਿਹੜੀ ਜਿਸ ਤਰੀਕੇ ਨਾਲ ਪੰਜਾਬ ਦੀ ਫਿਜ਼ਾ ਜ਼ਹਿਰੀਲੀ ਹੋਈ ਪਈ ਹੈ, ਘੱਟੋ ਘੱਟ ਪਿੰਡਾਂ ਦੀ ਫਿਜ਼ਾ ਇਹਨਾਂ ਦਿਨਾਂ 'ਚ, ਔਰ ਸੱਤਾਧਾਰੀ ਜਿਹੜੇ ਨੇ ਉਹ ਜ਼ਿਆਦਾ ਹੀ, ਮੈਂ ਨਹੀਂ ਕਹਿੰਦਾ ਲੱਚੜੇ ਹੋਏ ਨੇ, ਪਰ ਉਹਨਾਂ ਦੇ ਧੱਕੇ ਸਪਸ਼ਟ ਨਜ਼ਰ ਆਉਂਦੇ ਨੇ। ਵਿਰੋਧੀਆਂ ਨੇ ਤਾਂ ਕਹਿਣਾ ਹੀ ਹੈ, ਵਿਰੋਧੀ ਤਾਂ ਕੋਈ ਹਾਈ ਕੋਰਟ ਜਾਣ ਦੀ ਗੱਲ ਕਰਦਾ, ਕੋਈ ਕੁਛ, ਉਹ ਤਾਂ ਅਕਸਰ ਹੁੰਦਾ ਹੈ, ਪਰ ਲੋਕ ਜਦੋਂ ਆ ਕੇ ਕਹਿੰਦੇ ਨੇ ਵੀ ਧੱਕਾ ਹੋਇਆ, ਫਿਰ ਕਈ ਵਾਰੀ ਗੱਲ ਮੰਨਣੀ ਪੈਂਦੀ ਹੈ। ਇਹ ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹਦਾ ਕੋਈ ਅਲਟਰਨੇਟਿਵ ਹੋ ਸਕਦਾ ਸੀ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਓ। ਦੇਖੋ, ਮੈਂ ਜਿਹੜੀ ਗੱਲ ਕਹਿ ਰਿਹਾ ਹਾਂ, ਕਾਫੀ ਕੁਝ ਹੋਇਆ ਹੈ। ਇਹ ਮੰਨਣਾ ਪਊਗਾ ਕਿ ਇਸ ਵਾਰ ਜਿਹੜਾ ਹੈ ਤਿੰਨ ਚਾਰ ਤਾਂ ਪੱਕੇ। ਪਹਿਲਾ ਚੁੱਲ੍ਹਾ ਟੈਕਸ ਜਿਹੜਾ ਕਦੇ ਆਇਆ ਹੀ ਨਹੀਂ ਸੀ, 10-10 ਸਾਲ ਹੋ ਗਏ, ਜੋ 2.5 ਕਰੋੜ ਰੁਪਇਆ ਇਕੱਠਾ ਕਰ ਲਿਆ ਸਰਕਾਰ ਨੇ ਇਹ ਉਮੀਦਵਾਰੀਆਂ ਦੇ ਚੱਕਰ 'ਚ, ਲੇਕਿਨ ਚੁੱਲ੍ਹਾ ਟੈਕਸ ਜਾਂ ਉਹਦੀ ਰਸੀਦ ਲੈਣ ਲਈ ਬੜਾ ਤਰੱਦਦ ਕਰਨਾ ਪਿਆ। NOC ਲਈ ਫਿਰ ਜਿਹਦੇ ਸਾਰਾ ਕੁਝ ਹੋ ਗਿਆ, ਉੱਥੇ ਹੋਰ ਧੱਕੇ ਸ਼ੁਰੂ ਹੋ ਗਏ ਵੀ ਕਾਗਜ਼ ਫੜੋ, ਪਾੜ ਹੀ ਦਿਓ, ਕਾਗਜ਼ ਹੀ ਪਾੜ ਦਿਓ ਨਾਮਜ਼ਦਗੀ ਦੇ ਜਦੋਂ ਜਾਂਦੇ ਨੇ। ਫਿਰ ਕੁਝ ਸਰਕਾਰ ਦੀ ਪਲਾਨਿੰਗ ਠੀਕ ਨਹੀਂ ਸੀ। 2-3 ਦੀ ਛੁੱਟੀ ਸੀ ਤੇ 1 ਤਰੀਕ ਤੱਕ ਸਿਰਫ 784 ਨਾਮਜ਼ਦਗੀਆਂ ਆਈਆਂ ਸੀ ਤੇ ਰਸ਼ ਪੈਣਾ ਹੀ ਸੀ, 4 ਨੂੰ ਪੂਰਾ ਰਸ਼ ਪੈ ਗਿਆ ਸੀ। ਫਿਰ ਪੁਰਾਣੀ ਜਿਹੜੀ ਹੈ ਧੜੇਬੰਦੀ, ਦੇਖੋ ਜਿਹੜੀ ਧੜੇਬੰਦੀ ਹੁੰਦੀ ਹੈ ਨਾ, ਇਹ ਰਾਸ ਆਉਂਦੀ ਹੈ ਪੋਲੀਟੀਕਲ ਪਾਰਟੀ ਨੂੰ। ਸਿਆਸੀ ਪਾਰਟੀਆਂ ਨੂੰ ਧੜੇਬੰਦੀ ਹਮੇਸ਼ਾ ਰਾਸ ਆਉਂਦੀ ਹੈ। ਪਿੰਡ ਦੇ ਵਿੱਚ ਜੇ ਕਿਸੇ ਬੰਦੇ ਦਾ ਧੜਾ ਜਿੱਤੇ ਹੋਏ ਦਾ, MLA ਦਾ ਧੜਾ, ਵਿਰੋਧੀ ਧਿਰ ਦਾ, ਜਾਂ ਜਿੰਨੇ ਵੀ ਵਿਰੋਧੀ ਨੇ, ਅੱਜ ਕੱਲ੍ਹ ਤਾਂ ਤਿੰਨ ਪਾਰਟੀਆਂ ਹੋ ਗਏ, ਤਿੰਨ ਧੜੇ ਹੋ ਗਏ, ਪਹਿਲਾਂ ਕਾਂਗਰਸ ਤੇ ਅਕਾਲੀ ਹੁੰਦੇ ਸੀ, ਉਹ ਫਿਰ ਆਪਣੇ ਧੜੇ ਨੂੰ ਲੈ ਕੇ ਚੱਲਦਾ ਹੈ। ਜੇ ਉਹਨੇ ਜਾਣਾ ਵੀ ਆ, ਪਹਿਲਾਂ ਜਿਹੜਾ ਹੈ ਸੁਨੇਹਾ ਆਪਦੇ ਬੰਦੇ ਨੂੰ ਲਾਉਂਦਾ ਹੈ। ਜੇ ਸਰਪੰਚ ਹੈ, ਸਾਬਕਾ ਸਰਪੰਚ ਹੈ, ਕੋਈ ਪੰਚ ਹੈ, ਜੋ ਵੀ ਹੈ, ਉਹਨੂੰ ਲਾਉਂਦਾ, ਉਹ ਬੰਦੇ ਇਕੱਠੇ ਕਰਦਾ, ਉਹਦੇ ਨਾਲ ਗੱਲਬਾਤ ਹੁੰਦੀ ਹੈ। ਇਹਦਾ ਮਤਲਬ ਧੜਾ ਜਿਹੜਾ ਰਾਸ ਆਉਂਦਾ ਹੈ ਸਿਆਸੀ ਬੰਦਿਆਂ ਦੇ, ਉਹਨਾਂ ਨੂੰ ਧੜੇਬੰਦੀ ਫਾਇਦਾ ਦਿੰਦੀ ਹੈ ਜਾਂ ਉਹਨੂੰ ਧੜੇਬੰਦੀ ਲਾਭ ਪਹੁੰਚਾਉਂਦੀ ਹੈ ਸਿਆਸੀ ਤੌਰ ਤੇ, ਤੇ ਇਸੇ ਕਰਕੇ ਫਿਰ ਆਪਦੇ ਧੜੇ ਨਾਲ ਖੜਦੇ ਨੇ। ਔਰ ਸਰਪੰਚੀ ਜਿਹੜੀ ਹੈ ਉਹ ਐਵੇਂ ਲੱਗਦਾ ਸੱਚਮੁੱਚ ਹੀ ਸਿਰ ਧੜ ਦੀ ਬਾਜੀ ਹੁੰਦੀ ਹੈ ਸਰਪੰਚੀ, ਔਰ ਲਾਉਂਦੇ ਨੇ, ਲੋਕਾਂ ਨੂੰ ਪਤਾ, ਆਪਾਂ ਦੇਖਿਆ ਨਹੀਂ। ਉਹ ਤਜਿੰਦਰ ਸਿੰਘ ਸਿਰ ਤੇ ਸਿਹਰਾ ਬੰਨ੍ਹ ਕੇ ਆ ਗਿਆ, ਕਹਿੰਦਾ ਬਰਾਤ ਫਿਰ ਜਾਵਾਂਗੇ, ਪਹਿਲਾਂ ਮੈਨੂੰ ਆਪਦੇ ਸਰਪੰਚੀ ਦੇ ਪੇਪਰ ਭਰ ਲੈਣ ਦਿਓ ਮਲੋਟ ਦੇ ਵਿੱਚ, ਲਾਈਨ 'ਚ ਖੜ ਗਿਆ ਅੱਗੇ ਸਿਹਰਾ ਬੰਨ੍ਹ ਕੇ। ਮਤਲਬ ਬਹੁਤ ਕੁਝ ਹੁੰਦਾ ਹੈ ਔਰ ਹੋਇਆ ਵੀ ਹੈ। ਹੁਣ ਤੱਕ ਦੀ ਜੇ ਸਿਆਸੀ ਜਿਹੜੇ ਸਫਲ ਸਿਆਸਤਦਾਨ ਹੋਏ ਨੇ, ਉਹਨਾਂ ਦਾ ਸਿਆਸੀ ਕੈਰੀਅਰ ਸਰਪੰਚੀ ਤੋਂ ਹੀ ਸ਼ੁਰੂ ਹੋਇਆ। ਆਹ ਦੇਖ ਲਓ, ਪ੍ਰਕਾਸ਼ ਸਿੰਘ ਬਾਦਲ, ਮੈਂ ਜਿਹਦੇ ਨਾਲ ਗੱਲ ਕੀਤੀ ਹੈ, ਸੁਖਦੇਵ ਸਿੰਘ ਢੀਂਡਸਾ, ਉਹ ਸਰਦਾਰ ਬੇਅੰਤ ਸਿੰਘ ਨੂੰ ਤਾਂ ਜਦੋਂ CM ਸੀ ਉਦੋਂ ਵੀ ਸਰਪੰਚ ਹੀ ਕਹਿੰਦੇ ਸੀ, ਯਾਨੀ ਪਿੰਡਾਂ ਵਾਲੇ ਜਦੋਂ ਮਿਲਦੇ ਸਰਪੰਚ ਸਾਹਿਬ ਵੀ ਕਹਿੰਦੇ ਸੀ ਉਦੋਂ ਵੀ, ਉਹ ਵੀ ਸਰਪੰਚੀ ਤੋਂ ਸ਼ੁਰੂ ਹੋਏ। ਰੰਧਾਵਾ ਸਾਹਿਬ, ਜਿਹੜੇ ਬਹੁਤ ਸਾਰੇ ਆ, ਹੁਣ ਸੰਧਵਾਂ ਸਾਹਿਬ, ਇਹ ਸਾਰੇ ਸਰਪੰਚੀ ਲੋਕਾਂ ਨੂੰ ਲੋਕਲ ਲੈਵਲ ਤੇ ਹੋਰ ਵੀ ਫਾਇਦੇ ਹੋਣਗੇ। ਮੈਂ ਨਹੀਂ ਕਹਿੰਦਾ ਇਕੱਲਾ ਕਾਰ ਤੇ ਸਰਪੰਚ ਲਿਖਾਉਣਾ ਜਦ ਲੋਕ ਦਿਖਾਵਾ ਨਹੀਂ, ਪੈਸੇ ਪੂਸੇ ਦਾ ਮਾਮਲਾ ਵੀ ਬਹੁਤ ਥਾਵਾਂ ਤੇ ਆਪਾਂ ਦੇਖਿਆ, ਜ਼ਮੀਨਾਂ ਦੱਬਣੀਆਂ, ਇਹ ਵੀ ਇੱਕ ਕੰਮ ਰਿਹਾ ਹੈ। ਲੋਕ ਮਤਲਬ ਇਹ ਹੈ ਕਿ ਸਰਪੰਚੀ ਜਿਹੜੀ ਹੈ ਉਹ ਖਿੱਚਦੀ ਹੈ ਸਿਆਸਤ ਨੂੰ, ਜਾਂ ਸਿਆਸਤ ਦੇ ਸਕੂਲ ਦੇ ਤੌਰ ਤੇ ਵੀ ਵੱਡੀ ਸਿਆਸਤ ਤੇ ਕਰਨੀ ਹੈ, ਪੰਚਾਇਤ ਸਮਿਤੀ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਹੈ, ਇਹ ਤਰੀਕਾ ਹੈ, ਇੱਕ ਵਾਇਆ ਹੈ, ਇਹਦੇ ਰਾਹੀਂ ਜਾਂਦੇ ਨੇ। ਸੋ ਇਹ ਤਾਂ ਰਿਹਾ, ਲੇਕਿਨ ਅੱਜ ਕੱਲ੍ਹ ਕੀ ਹੋਇਆ, ਇਹਨੂੰ ਲੈ ਕੇ ਰੌਲਾ ਰੱਪਾ ਤਾਂ ਪੈਣਾ ਹੀ ਸੀ, ਪੈ ਵੀ ਰਿਹਾ। ਔਰ ਦਲਜੀਤ ਸਿੰਘ ਚੀਮਾ ਨੇ ਤਾਂ ਸਾਰੇ ਬੰਦੇ ਬੁਲਾਏ ਸੀ, ਕਹਿੰਦੇ ਆਜੋ ਜਿਹਦੇ ਨਾਲ ਧੱਕਾ ਹੋਇਆ, ਜਿਹਨਾਂ ਦੇ ਪੇਪਰ ਪਾੜੇ ਗਏ ਨੇ, ਆਜੋ ਆਪਾਂ ਕੇਸ ਕਰਨਾ, ਆਪਾਂ ਹਾਈ ਕੋਰਟ 'ਚ ਜਾਣਾ। ਤੇ ਇਹ ਸਾਰੇ ਕਿਤੇ ਇਹੋ ਜਿਹਾ ਕੁਛ ਆਪਾਂ ਦੇਖਿਆ ਹੁੰਦਾ ਰਿਹਾ ਤੇ ਅਕਸਰ ਹੁੰਦਾ ਹੈ। ਤੇ ਉਹ ਕਹਿੰਦੇ ਸੀ ਨਾ ਜਿਵੇਂ ਪਿਛਲੀਆਂ ਚੋਣਾਂ 'ਚ ਵੀ ਹੋਇਆ, ਇਸ ਵਾਰ ਵੀ ਜਿਹੜਾ ਹੈ ਜ਼ਿਆਦਾ ਹੋ ਰਿਹਾ, ਇਹ ਗੱਲ ਤਾਂ ਆਪਾਂ ਨੂੰ ਮੰਨਣੀ ਪਊ। ਖੈਰ, ਹੁਣ ਜੇ ਜਿਹੜਾ ਆਪਾਂ ਜਿੰਨੇ ਵੀ ਜਿਹੜੇ ਇੰਸੀਡੈਂਟ ਹੋਏ ਨੇ, ਜੇ ਇਹਨਾਂ ਨੂੰ ਲਾਂਭੇ ਰੱਖ ਕੇ ਅਗਲੇ ਪਾਸੇ ਨੂੰ ਆਈਏ, ਸਰਕਾਰ ਨੂੰ ਸਲਾਹ ਦੇਈਏ ਜਾਂ ਸਰਕਾਰਾਂ ਕਰ ਸਕਦੀਆਂ ਨੇ, ਸਰਕਾਰਾਂ ਕਰਦੀਆਂ ਕਿਉਂ ਨਹੀਂ, ਉਹ ਇਹ ਹੈ ਕਿ ਬਹੁਤ ਸੌਖਾ ਹੈ। ਜੇ ਸੁਖਬੀਰ ਸਿੰਘ ਬਾਦਲ ਇਹ ਕਹਿ ਸਕਦਾ ਹੈ ਕਿ ਭਾਈ ਜੇ ਤੁਸੀਂ ਬੈਠੇ ਹੋ ਕੈਨੇਡਾ 'ਚ, ਆਪਦੀ ਫਰਦ ਤੁਸੀਂ ਜ਼ਮੀਨ ਦੀ ਦੇਖਣੀ ਹੈ, ਆਪਦਾ ਇੰਤਕਾਲ ਦੇਖਣਾ, ਜੋ ਕੁਝ ਵੀ ਦੇਖਣਾ ਹੈ, ਆਨਲਾਈਨ ਹੋ ਗਿਆ ਜੀ ਸਾਰਾ ਕੁਝ, ਤੁਸੀਂ ਜਾਓ ਡਾਊਨਲੋਡ ਕਰੋ ਤੇ ਕਾਪੀ ਲੈ ਲਓ। ਜੇ ਤੁਹਾਡਾ ਜ਼ਮੀਨ ਦਾ ਰਿਕਾਰਡ ਆਨਲਾਈਨ ਹੋ ਸਕਦਾ ਤੇ ਇਹ ਕੰਮ ਕਿਉਂ ਨਹੀਂ ਆਨਲਾਈਨ ਹੋ ਸਕਦਾ? ਇੱਧਰ ਸੋਚਿਆ ਨਹੀਂ। ਜੇ ਤੁਸੀਂ ਚੁੱਲ੍ਹਾ ਟੈਕਸ ਹੈ, ਫਾਰ ਐਗਜ਼ਾਮਪਲ, ਸਭ ਤੋਂ ਜ਼ਿਆਦਾ ਰੌਲਾ ਚੁੱਲ੍ਹੇ ਟੈਕਸ ਦਾ ਪਿਆ, ਤੁਸੀਂ ਆਨਲਾਈਨ ਕਰ ਦਿਓ, ਅਗਲਾ ਪੈਸੇ ਭਰੇ ਤੇ ਚੁੱਲ੍ਹਾ ਟੈਕਸ ਲੈ ਲੇ। ਜੇ ਹੁਣ ਅਸੀਂ ਅੱਜ ਵੀ ਪਾਣੀ ਦੇ ਬਿੱਲ ਭਰਦੇ ਹਾਂ, ਬਿਜਲੀ ਦੇ ਬਿੱਲ ਭਰਦੇ ਹਾਂ ਆਨਲਾਈਨ, ਇਹ ਵੀ ਭਰਿਆ ਜਾ ਸਕਦਾ। NOC ਲੈਣੀ ਹੈ, ਕਿਉਂ ਨਹੀਂ ਲਈ ਜਾ ਸਕਦੀ? ਬਿਜਲੀ ਦੀ NOC ਲੈਣੀ ਹੈ ਜਾਂ ਹੋਰ ਕਿਸੇ ਚੀਜ਼ ਦੀ ਲੈਣੀ ਹੈ, ਅਸੀਂ ਉਹਦੇ ਪੈਸੇ ਭਰੋ ਤੇ ਨੋ ਆਬਜੈਕਸ਼ਨ ਸਰਟੀਫਿਕੇਟ ਲੈ ਲਓ ਵੀ ਸਾਡਾ ਕੋਈ ਡਿਊ ਨਹੀਂ ਹੈ। ਜਦੋਂ ਤੁਸੀਂ ਸਾਰਾ ਕੁਝ ਆਨਲਾਈਨ ਕਰੋਗੇ ਤੇ ਪਾਰਦਰਸ਼ਤਾ ਆਪਣੇ ਆਪ ਹੀ ਆ ਜਾਊਗੀ। ਜੇ ਅਸੀਂ ਚਾਹੁੰਦੇ ਹਾਂ ਕਿ ਆ ਲੜਾਈ ਝਗੜਾ ਨਾ ਹੋਵੇ, ਆ ਮੇਲੇ ਜਿਹੜੇ ਆ ਸਰਕਾਰੀ ਬਿਲਡਿੰਗਾਂ 'ਚ ਲਾਈਨਾਂ ਲੱਗੀਆਂ ਹੋਈਆਂ ਸੀ ਲੰਬੀਆਂ ਲੰਬੀਆਂ, ਉਹ ਨਾ ਲੱਗਣ, ਜਾਂ ਇਉਂ ਕਹਿ ਦਈਏ ਕਿ ਜੀ ਆ ਜਿਹੜਾ ਫਿਰ ਕਚਹਿਰੀਆਂ 'ਚ ਵੀ ਤਾਂ ਮੇਲੇ ਤੋਂ ਬਾਅਦ ਲੱਗਦੇ ਨੇ। ਆ ਦੇਖ ਲਓ, ਕੱਲ੍ਹ ਨੋਨੀ ਮਾਨ, ਬੋਬੀ ਮਾਨ ਤੇ ਗੋਲੀ ਚਲਾਉਣ ਦਾ ਲੱਗ ਗਿਆ, FIR ਹੋ ਗਈ, ਇੱਕ ਔਰਤ ਦੀ ਮੌਤ ਹੋ ਗਈ, ਤੇ ਬੜੇ ਕੇਸ ਹੋਏ ਨੇ। ਜਲਾਲਾਬਾਦ 'ਚ ਬੰਦਾ ਕੁੱਟਿਆ, ਸਿਰ ਪਾੜ ਤੇ, ਇਹ ਸਾਰੇ ਕੇਸ ਹੀ ਲੱਗ ਗਏ ਜਾਣਗੇ ਨਾ ਕਚਹਿਰੀਆਂ 'ਚ, ਕਚਹਿਰੀਆਂ 'ਚ ਮੇਲੇ ਲੱਗਣਗੇ ਹੀ ਨਾ, ਪਹਿਲਾਂ ਇੱਧਰ ਮੇਲਾ ਫਿਰ ਉੱਥੇ। ਮਤਲਬ ਇਹ ਜਿਹੜਾ ਕੁਛ ਚੱਲ ਰਿਹਾ ਹੈ, ਇਹ ਤੋਂ ਬਚਾਅ ਹੋ ਸਕਦਾ ਘੱਟੋ ਘੱਟ ਸਿੱਧੀ ਆ। ਫਿਰ ਜਿਹੜੀ ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲਿਆ ਸਰਬਸੰਮਤੀ, ਸਰਬਸੰਮਤੀ ਕਿਉਂ? ਜ਼ਬਰਸੰਮਤੀ ਹੈ। ਜਾ ਕੇ MLA ਕਹਿ ਦਿੰਦਾ ਜੀ ਆਹ ਬੰਦਾ ਖੜਾ ਕਰਤਾ, ਜਿਵੇਂ ਉਹਨਾਂ ਦੇ ਲੀਡਰ ਨੇ ਕਿਹਾ ਸੀ, ਲੈ ਵੀ ਸਾਡੇ ਵੱਲੋਂ ਆਰਸੀ ਸਿੰਘ ਮੁੱਖ ਮੰਤਰੀ ਹੋਊ, ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ? ਨਹੀਂ, ਚਲੋ ਜੀ ਬਣ ਗਈ ਇਹ। ਇਹ ਹੈ ਲੋਕਤੰਤਰ। ਇਸ ਤਰ੍ਹਾਂ ਹੀ ਅੱਜ ਕੱਲ੍ਹ ਸਰਬਸੰਮਤੀਆਂ ਹੋਈਆਂ ਨੇ ਜਿੰਨੀਆਂ ਵੀ ਹੋਈਆਂ ਨੇ, ਤੇ ਜਾਂ ਫਿਰ ਪੈਸੇ ਦੀਆਂ 2 ਕਰੋੜ ਦੀ ਸਰਬਸੰਮਤੀ, 60 ਲੱਖ ਕਿਤੇ ਚਲਿਆ ਗਿਆ, ਕਿਤੇ 35 ਲੱਖ ਬੋਲੀ ਚਲੀ ਗਈ। ਇਹ ਕੰਮ ਜਿਹੜਾ ਬੰਦ ਹੋ ਸਕਦਾ ਸੀ ਜਾਂ ਹੋ ਜਾਣਾ ਚਾਹੀਦਾ ਹੈ।
ਇਹ ਸਾਡੀ ਪਹਿਲੀ ਪੌੜੀ ਹੈ ਲੋਕਤੰਤਰ ਦੀ। ਅਸੀਂ ਲੋਕਾਂ ਨੂੰ ਲੋਕਤੰਤਰ ਜਾਣਾ, ਲੋਕਾਂ ਨੂੰ ਲੜਾਉਣਾ ਨਹੀਂ, ਭਾਈਚਾਰਕ ਸਾਂਝ ਰੱਖਣੀ ਹੈ, ਤੋੜਨੀ ਨਹੀਂ। ਇੱਥੇ ਤਾਂ ਸਾਡੇ ਸਾਰਾ ਕੁਝ ਹੀ ਜ਼ਹਿਰੀਲਾ ਹੋਇਆ ਪਿਆ ਤੇ ਇਹਦਾ ਜਿਹਨੂੰ ਫਾਇਦਾ ਉਹ ਰੱਖੇ, ਸਿਆਸੀ ਬੰਦਿਆਂ ਨੂੰ ਫਾਇਦਾ ਹੋ ਸਕਦਾ ਇਹਦਾ, ਲੇਕਿਨ ਲੋਕਾਂ ਨੂੰ ਕੀ ਫਾਇਦਾ ਜਿਨ੍ਹਾਂ ਨੇ ਇੱਕੋ ਪਿੰਡ 'ਚ ਰਹਿਣਾ? ਸੋ ਇਹਦੇ ਲਈ ਕੋਈ ਇੱਕ ਤਰੀਕਾ ਹੈ। ਹੁਣ ਤਾਂ ਜੋ ਕੁਝ ਹੋਣਾ ਸੀ ਹੋ ਗਿਆ, 5 ਸਾਲ ਬਾਅਦ ਹੁਣ ਜਦੋਂ ਕੁਝ ਹੋਵੇ ਸਾਰਾ ਕੁਝ ਆਨਲਾਈਨ ਹੋ ਜਾਏ। ਦੁਨੀਆ ਇੱਕ ਇੰਨੀ ਤੇਜ਼ੀ ਨਾਲ ਤਰੱਕੀ ਕਰ ਰਹੀ ਹੈ, ਅਸੀਂ ਇਹ ਸਿਸਟਮ ਨੂੰ ਆਨਲਾਈਨ ਨਹੀਂ ਕਰ ਸਕਦੇ? ਆਨਲਾਈਨ ਫਾਰਮ ਭਰੇ ਜਾਣ, ਆਨਲਾਈਨ ਜਿਹੜੇ NOC ਹੋਵੇ, ਆਨਲਾਈਨ ਜਿਹੜਾ ਹੈ, ਜੇ ਕਿਸੇ ਨੇ ਪੇਪਰ ਵਾਪਸ ਕਰ ਰਹੇ ਨੇ ਉਹਦੀ ਸੁਵਿਧਾ ਉਹਦੇ 'ਚ ਹੋਵੇ, ਬਣਾ ਲਓ ਇਹੋ ਜਿਹੀਆਂ ਐਪਸ। ਤੇ ਦੂਜੇ ਪਾਸੇ ਚੋਣ ਨਿਸ਼ਾਨ ਦੇ ਰਹੇ ਨੇ ਉਹ ਵੀ ਆਨਲਾਈਨ, ਜਾਣੀ ਸਾਰਾ ਕੁਝ ਕਿਤੇ ਹੇਰਾਫੇਰੀ ਦਾ ਸਕੋਪ ਹੀ ਨਹੀਂ ਰਹਿ ਜਾਂਦਾ। ਫਿਰ ਜਦੋਂ ਹੇਰਾਫੇਰੀ ਦਾ ਸਕੋਪ ਨਹੀਂ ਰਹੂਗਾ, ਲੜਾਈ ਝਗੜੇ ਘੱਟ ਹੋਣਗੇ। ਔਰ ਸਰਬਸੰਮਤੀ ਦੇ ਜਿੱਥੇ ਤੱਕ ਉੱਥੇ ਬੋਲੀ ਨਹੀਂ ਹੋਣੀ, ਜਿਹਨੇ ਸਰਬਸੰਮਤੀ ਕਰਨੀ ਹੈ ਉਹ ਉੱਥੇ ਉਸ ਪਿੰਡ ਦੇ ਵਿੱਚ ਜਿਹੜੀ ਉਹਨਾਂ ਚੋਂ ਬੰਦਾ ਕੋਈ ਨਹੀਂ ਖੜਾ। ਉਹ ਅੱਜ ਕੱਲ੍ਹ ਤਾਂ ਹੈਰਾਨ ਨੇ, ਉਹ ਬਹਿਬਲ ਕਲਾਂ ਕਹਿੰਦੇ ਜੀ ਉੱਥੇ, ਮੇਰਾ ਖਿਆਲ ਹੈ ਪਿੰਡ ਦਾ ਨਾਂ ਇਸ ਤਰ੍ਹਾਂ ਦਾ ਹੀ ਹੈ, ਮੈਂ ਜੇ ਭੁੱਲ ਰਿਹਾ, ਉੱਥੇ ਇੱਕ ਗੈਂਗਸਟਰ ਕਰਕੇ ਕੋਈ ਕਿਸੇ ਨੇ ਪੇਪਰ ਹੀ ਨਹੀਂ ਭਰੇ, ਡਰਦੇ ਨੇ। ਤੋ ਇਹੋ ਜਿਹਾ ਕੁਝ ਚੱਲ ਰਿਹਾ ਹੈ ਸਾਡੇ ਉਹਦੇ 'ਚ। ਹਾਂ, ਜਦੋਂ ਇਹਦੇ 'ਚ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਧੱਕਾ ਹੋ ਗਿਆ, ਦਲਜੀਤ ਸਿੰਘ ਚੀਮਾ ਕਹਿੰਦਾ ਧੱਕਾ ਹੋ ਗਿਆ, ਵਡਾਲਾ ਸਾਹਿਬ ਕਹਿੰਦੇ ਧੱਕਾ ਹੋ ਗਿਆ, ਜਿਹੜੇ ਵੀ ਧੱਕੇ ਦੀ ਗੱਲ ਕਰਦੇ ਨੇ ਉਹਨਾਂ ਦਾ ਜਵਾਬ ਦਿੱਤਾ ਫਿਰ ਜਿਹੜਾ ਹੈ ਮਾਲਵਿੰਦਰ ਸਿੰਘ ਕੰਗ, ਹੁਣ ਤਾਂ MP ਹੈ, ਆਮ ਆਦਮੀ ਪਾਰਟੀ ਦਾ ਬੁਲਾਰਾ ਹੈ, ਉਹਨੇ ਜਿਹੜੇ ਕੁਝ ਅੰਕੜੇ ਦੱਸੇ ਨੇ ਉਹ ਮੈਂ ਜ਼ਰੂਰ ਤੁਹਾਡੇ ਨਾਲ ਸਾਂਝੇ ਕਰ ਦਿੰਦਾ। ਉਹਨੇ ਇੱਕ ਸਬੂਤ ਇਹ ਦਿੱਤਾ ਹੈ, ਉਹ ਕਹਿੰਦੇ ਦੇਖੋ 18 ਦੇ ਵਿੱਚ 48,111 ਨਾਮਜ਼ਦਗੀ ਪੱਤਰ ਆਏ ਸੀ ਸਰਪੰਚ ਦੇ, ਜਦੋਂ ਕਾਂਗਰਸੀ ਸਰਕਾਰ ਸੀ। ਹੁਣ ਆਏ ਨੇ 52,825, ਜਿਹੜੀ 52,825 ਜੇ ਮੁਕਾਬਲਾ ਕਰੀਏ ਪਹਿਲਾਂ 48,111। ਇਸ ਤਰ੍ਹਾਂ ਪੰਚ ਜਿਹੜੇ ਪਹਿਲਾਂ ਸੀ 1,62,383, ਹੁਣ 1,66,338। ਇਹਦਾ ਮਤਲਬ ਹੁਣ ਸਰਪੰਚ ਜਿਹੜੇ ਨੇ, ਪੰਚ, ਉਹ ਕਿੰਨੀ ਗਿਣਤੀ 'ਚ ਜ਼ਿਆਦਾ ਨੇ, ਨਾਮਜ਼ਦਗੀ ਉੱਧਰੋਂ ਉਹਨਾਂ ਦੀਆਂ ਜ਼ਿਆਦਾ ਨੇ ਸਰਪੰਚਾਂ ਦੀਆਂ। ਤੇ ਤੁਸੀਂ ਕਿਵੇਂ ਕਹਿੰਦੇ ਹੋ ਕਿ ਅਸੀਂ ਉਹਨਾਂ ਨੂੰ ਨਾਮਜ਼ਦਗੀ ਨਹੀਂ ਹੋਣ ਦਿੱਤੀ? ਬਹੁਤ ਵੱਡੀ ਗਿਣਤੀ 'ਚ ਫਿਰ ਤਾਂ ਰਹਿ ਗਏ, ਜੇ ਇੰਨੇ ਹੋਏ ਨੇ, ਵੱਡੀ ਗਿਣਤੀ 'ਚ ਰਹਿ ਵੀ ਗਏ, ਧੱਕੇ ਵੀ ਹੋਏ। ਇਹ ਸਾਰਾ ਕੁਝ ਜੋ ਇਹ ਸੀਨ ਜਾਂ ਮੈਂ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਨਿਚੋੜ ਇਹ ਨਿਕਲਦਾ ਹੈ, ਜੇ ਇਹ ਸਾਰੇ ਤੋਂ ਬਚਣਾ ਹੈ, ਜੇ ਪਿੰਡਾਂ 'ਚ ਸ਼ਾਂਤੀ ਬਣਾਈ ਰੱਖਣੀ ਹੈ, ਭਾਈਚਾਰਕ ਸਾਂਝ ਇਕੱਠੀ ਰੱਖਣੀ ਹੈ, ਜਿਹੜੇ ਤਰੇੜਾਂ ਨਹੀਂ ਪੈਣ ਦੇਣੀਆਂ, ਫਿਜ਼ਾ 'ਚ ਜ਼ਹਿਰ ਨਹੀਂ ਘੋਲਣ ਦੇਣਾ, ਤਾਂ ਇੱਕੋ ਇੱਕ ਤਰੀਕਾ ਹੈ ਕਿ ਸਾਨੂੰ ਟੈਕਨੋਲੋਜੀ ਦਾ ਸਹਾਰਾ ਲੈਣਾ ਚਾਹੀਦਾ ਹੈ।
ਸਾਨੂੰ ਜਿਹੜਾ ਹੈ ਇਹਨੂੰ ਆਨਲਾਈਨ ਕਰ ਦੇਣਾ ਚਾਹੀਦਾ ਸਾਰੇ ਸਿਸਟਮ ਨੂੰ, ਤੇ ਘਰੇ ਬੈਠਾ ਬੰਦਾ ਦੇਖੇ, ਘਰੇ ਬੈਠਾ ਹੀ ਆਪਣੀ, ਮੈਂ ਤਾਂ ਕਹਿਣਾ ਬਾਕੀ ਸਾਰਾ ਕੁਝ ਵੀ ਆਨਲਾਈਨ ਕਰ ਦਿਓ। ਜੇ ਆਹ ਜਿਹੜੇ 40,000 ਦੀ ਗੱਲ ਕੀਤੀ ਹੈ, ਆਹ ਜਿਹੜੇ ਮੇਲੇ ਲੱਗਦੇ ਨੇ ਉਹਨਾਂ 'ਚ ਵੀ ਪ੍ਰਚਾਰ ਲਈ ਵੀ ਉਹਨਾਂ ਨੂੰ ਕਹਿ ਦਿਓ, ਬਹੁਤ ਕੁਝ ਹੋ ਸਕਦਾ ਹੈ। ਤੇ ਮੈਨੂੰ ਲੱਗਦਾ ਕਿ ਇਸ ਬਾਰੇ ਜ਼ਰੂਰ ਲੋਕ ਸੋਚਣਗੇ, ਲੋਕ ਜਦੋਂ ਮੰਗ ਕਰਨਗੇ ਇਹ ਸਾਰਾ ਠੀਕ ਹੋਊ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।